PAMMA JATT ਵੱਲੋਂ ਸਤਿ ਸ੍ਰੀ ਅਕਾਲ। ਅੱਜ ਲਾਈਵ ਹੋਏ ਤੀ, ਗੱਲਾਂ ਬਾਤਾਂ ਕਰਦੇ ਹਾਂ, ਦੇਖਦੇ ਹਾਂ ਕਿੰਨੇ ਜਾਣੇ ਆਪਣੇ ਨਾਲ ਅੱਜ ਫਿਰ ਜੁੜ ਰਹੇ ਨੇ। ਇੱਕ ਮਿੰਟ ਯਾਰ, ਇੱਕ ਮਿੰਟ ਉਰੇ ਆ।
ਹਾਂਜੀ ਹਾਂਜੀ ਹਾਂਜੀ।
ਆਹ ਆਪਣਾ ਇੱਕ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ?
ਕੀ ਕਰਦੇ ਹੋਗੇ ਸਾਰੇ?
ਸਾਰੇ ਕੀ ਕਰਦੇ?
ਸਾਡੀ ਵੀਡੀਓ ਨੂੰ ਕਿ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ।
ਸਾਡੇ ਵੀਡੀਓ ਨੂੰ ਵ- ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਹੋਰ ਸ਼ੇਅਰ ਵੀ ਕਰੋ, ਸਬਸਕ੍ਰਾਈਬ ਵੀ ਕਰੋ।
ਕਿੰਨੇ ਜਾਣੇ ਜੁੜ ਗਏ ਆਪਣੇ ਨਾਲ?
ਕਿੰਨੇ ਜਾਣੇ?
ਹੂੰ?
ਕੌਣ ਕੌਣ
ਜੁੜੇ ਤਾਂ ਹੈ ਨਹੀਂ ਕੋਈ।
ਹੈ?
ਕੋਈ ਜੁੜਿਆ ਤਾਂ ਹੈ ਨਹੀਂ ਆਪਣੇ ਨਾਲ।
ਆਪਾਂ ਲਾਈਵ ਵਿੱਚ ਸਸਤੇ ਡੈਡੀ ਮੈਂ ਸਾਹ ਹੈ।
ਹੈਂ?
ਆਪਣੀ ਕਿਸਮਤ ਮਾੜੀ ਹੈ।
ਅੱਛਾ।
ਲਾਈਵ ਚ ਕੋਈ ਜੁੜਿਆ ਹੀ ਨਹੀਂ।
ਜੁੜਨਗੇ।
One two three go. ਕੋਈ ਨਹੀਂ ਆਇਆ।
ਚੱਲ ਗਾਣਾ ਸੁਣਾ ਦੇ ਇੱਕ।
ਮੋਢੇ ਤੋਂ ਤੇਰੇ ਕਦਾ ਜਾਵੇ, ਸਤਾਰਾ ਵੱਲ ਖਾਵੇ, ਦੁਪੱਟਾ ਤੇਰੇ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰੇ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰੇ ਸੱਤ ਰੰਗ ਦਾ, ਮੁੰਡਿਆਂ ਨੂੰ ਬੜਾ ਤੜਫਾਵੇ, ਹੋ ਹੋ ਸੀਨੇ ਅੱਗ ਲਾਵੇ, ਹਾਏ ਹਾਏ, ਦੁਪੱਟਾ ਤੇਰੇ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰੇ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰੇ ਸੱਤ ਰੰਗ ਦਾ।
ਸਖੀਏ ਚੁਰਨੀਏ ਤੂੰ ਰਾਣੀ ਬਣ ਕੇ, ਸੱਸ ਵਿੱਚ ਲੰਘੇ ਪਟਰਾਣੀ ਬਣ ਕੇ। ਸਖੀਏ ਚਰਨੀਏ ਤੂੰ ਰਾਣੀ ਬਣ ਕੇ, ਸੱਸ ਵਿੱਚ ਲੰਘੇ ਪਟਰਾਣੀ ਬਣ ਕੇ। ਪਿੰਕ ਅੰਬਰਾਂ ਚ ਰੋਵੇ ਪਾਵੇ ਨਾਲੇ ਰਾਵੇ, ਦੁਪੱਟਾ ਤੇਰੇ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰੇ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰੇ ਸੱਤ ਰੰਗ ਦਾ। ਗੁੜ ਨਾਲ ਇਸ਼ਕ ਮਿੱਠਾ, ਹੋ ਹੋ, ਗੁੜ ਨਾਲ ਇਸ਼ਕ ਮਿੱਠਾ, ਹਾਏ ਹਾਏ ਰੱਬਾ ਲੱਗਣਾ ਕਿਸੇ ਨੂੰ ਜਾਵੇ, ਗੁੜ ਨਾਲ ਇਸ਼ਕ ਮਿੱਠਾ। ਆ ਮੇਰੀ ਪੰਮ ਜਿੰਦ ਕੱਢ ਲੈ, ਹੋ ਹੋ, ਮੇਰੀ ਪੰਮ ਜਿੰਦ ਕੱਢ ਲੈ, ਹਾਏ ਹਾਏ ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਪੰਮ ਜਿੰਦ ਕੱਢ ਲੈ। ਲੱਡੂ ਖਾ ਲੈ ਬਾਣੀਏ ਦੇ, ਹੋ ਹੋ, ਲੱਡੂ ਖਾ ਲੈ ਬਾਣੀਏ ਦੇ, ਹਾਏ ਹਾਏ ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਲੱਡੂ ਖਾ ਲੈ ਬਾਣੀਏ ਦੇ। ਕੱਲੇ ਨੂੰ ਕੱਲੀ ਟੱਕਰੀ, ਹੋ ਹੋ, ਕੱਲੇ ਨੂੰ ਕੱਲੀ ਟੱਕਰੀ, ਹਾਏ ਹਾਏ ਮੇਰੀ ਜੇਬ ਲੱਡੂਆਂ ਨੇ ਪਾੜੀ, ਕੱਲੇ ਨੂੰ ਕੱਲੀ ਟੱਕਰੀ। ਗੁੜ ਨਾਲ ਇਸ਼ਕ ਮਿੱਠਾ, ਹੋ ਹੋ, ਗੁੜ ਨਾਲ ਇਸ਼ਕ ਮਿੱਠਾ, ਹਾਏ ਹਾਏ ਰੱਬਾ ਲੱਗਣਾ ਕਿਸੇ ਨੂੰ ਜਾਵੇ, ਗੁੜ ਨਾਲ ਇਸ਼ਕ ਮਿੱਠਾ।
ਮੈਨੂੰ ਬੁਲਾਇਆ? ਇੱਕ ਇੱਕ ਲਾਈਕ ਆ ਗਿਆ ਤੇਰੇ ਗਾਣੇ।
ਇੱਕ ਲਾਈਕ।
ਹੂੰ।
ਕਿੰਨੇ ਬੰਦੇ ਜੁੜ ਗਏ? ਜੁੜੇ?
ਹਰਵਿੰਦਰ ਸਿੰਘ ਨੇ ਮੈਸੇਜ ਕੀਤਾ ਜੀ, ਵਾਹ ਜੀ ਵਾਹ। Thank you Harvinder Singh ji, ਬਹੁਤ ਬਹੁਤ ਧੰਨਵਾਦ।
ਹਾਏ ਰੱਬਾ, ਕੋਈ ਹੋਰ ਤਾਂ ਜੁੜ ਜੇ ਕਮ ਸੇ ਕਮ। ਡੈਡੀ, ਇਹ ਗੱਲ ਪੁੱਛਾਂ, ਜਦੋਂ ਆਪਾਂ ਲਾਈਵ ਹੋ ਕੇ ਇਹਨੂੰ ਬੰਦ ਕਰ ਦਿੰਦੇ ਆ, ਹੈਨਾ?
ਹੂੰ। ਬੋਲ। ਕੀ?
ਜਦੋਂ ਲਾਈਵ ਹੋ ਕੇ ਆਪਾਂ ਇਹਨੂੰ ਬੰਦ ਕਰ ਦਿੰਦੇ ਆ, ਉਹ ਤੋਂ ਬਾਅਦ ਫਿਰ ਵੀ ਦੇਖ ਲੈਂਦੇ ਬੰਦੇ?
ਹੂੰ। ਹੂੰ।
ਅੱਛਾ।
ਤੈਨੂੰ ਦੇਖਣਗੇ ਫਿਰ ਜਦੋਂ ਤੂੰ ਗਾਣਾ ਸੁਣਾਇਆ।
ਰੈਡੀ? ਗੱਲ ਸੁਣ ਆ। ਇਹ
ਰਮਾਨ, ਲਾਈਵ ਲਾਈਵ ਹੋ ਰਹੇ।
ਹਾਂ, ਬੋਲੋ।
ਦੋ ਜਾਣੇ ਜੁੜ ਗਏ ਡੈਡੀ, ਇੱਕ ਦੋ, ਇੱਕ ਹੋਰ ਜੁੜ ਗਿਆ।
ਮੈਂ ਕੋਈ ਨਹੀਂ, ਕੁਛ ਨਹੀਂ, ਕੁਛ ਨਹੀਂ।
ਹਾਂ।
ਅੰਕਲ ਜੀ, ਆ ਨਾ ਦੁਪਹਿਰੇ ਜਦੋਂ ਸਾਡੇ ਘਰੇ ਆਏ ਨਾ ਏਕਮ, ਏਕਮ ਨਾ ਵਾਰ-ਵਾਰ ਖੜਕਾ ਕਰੀ ਜਾ ਰਿਹਾ ਸੀਗਾ।
ਅੱਛਾ।
ਤੇ ਕਹਿੰਦੀ
ਹਾਂ,
ਹਾਂ।
ਮਾਰ ਦੇ।
ਤੇ ਮਾਰ ਵੀ ਰਿਹਾ ਸੀਗਾ।
ਓਏ, ਜਦ ਤੁਸੀਂ ਮੈਨੂੰ- ਮੇਰਾ ਗੇਟ ਬੰਦ ਕਰਦੇ ਸੀ, ਉਦੋਂ ਕੀ ਹੋਇਆ?
ਜਸਵਿੰਦਰ ਰਠੌਰ ਨੇ ਮੈਸੇਜ ਕੀਤਾ, ਨਾਈਸ ਪੁੱਤਰ ਜੀ ਕਾ।
ਕਰ ਜਦੋਂ ਤੂੰ ਸਾਡਾ ਗੇਟ ਬੰਦ ਕਰਦਾ ਸੀ, ਉਦੋਂ
thank you ਜੀ।
thank ਜੀ ਅੰਕਲ ਜੀ।
ਕੀ ਹੋਇਆ?
Thank you uncle ਜੀ।
ਮੈਂ ਤਾਂ ਕੀਤਾ ਹੀ ਪਹਿਲੀ ਗੱਲ ਕਿਸੇ ਦਾ ਬੰਦ।
ਚੁੱਪ ਰਹੋ ਯਾਰ।
ਉਹ ਸਾਡੀ ਗੁਰਸਿਫਤ ਆ ਗਈ।
ਸਤਿ ਡੈਡੀ। ਤੂੰ ਗਾ ਡੈਡੀ, ਤੁਸੀਂ ਗਾਣਾ ਗਾ ਕੇ ਖਾਏ ਇੱਕ ਵਾਰ ਜਿਹੜਾ ਉੱਤੇ ਗਾਏ ਸੀ ਗਾਣਾ ਗਾ।
ਹੈਂ। ਫੇਰ ਗਾਵਾਂਗੇ, ਅੱਜ ਮੂਡ ਨਹੀਂ ਹੈਗਾ ਗਾਣਾ।
ਜੇ ਮੁੰਡਿਆਂ ਗਾਓ ਇੱਕ ਵਾਰ, ਇੱਕ ਹੋਰ ਬੰਦਾ ਜੁੜ ਜਾਊ।
ਹੂੰ।
ਗਾਓ ਗਾਓ, ਕੁਝ ਹੁੰਦਾ ਬੰਦ।
ਚੁੱਪ ਕਰ।
ਜੇ ਮੁੰਡੇ ਸਾਡੀ ਤੋਰ ਤੂੰ ਵੇਖਣੀ।
ਤੂੰ ਤੂੰ ਗਾ ਦੇ।
ਜੇ ਮੁੰਡਿਆ ਵੇ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆ ਵੇ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਵੇ ਲੱਕ ਟੁੱਟ ਜੂ ਲਾਰੇ ਖਾਂਦੀ ਦਾ ਵੇ ਲੱਕ ਟੁੱਟ ਜੂ ਲਾਰੇ ਖਾਂਦੀ ਦਾ। ਬਚ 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 ਮੇਰੀ ਨਜ਼ਰਾਂ ਤੋਂ ਬਚ, ਬਚ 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 ਮੇਰੀ ਨਜ਼ਰਾਂ ਤੋਂ ਬਚ, ਬਿੱਲੇ ਨੈਣਾਂ ਕੋਲੋਂ ਡੰਗਿਆ ਨਾ ਜਾਈਂ ਮੁੰਡਿਆ ਵੇ ਮੈਂ ਡਾਂਗ ਦੀ ਬੱਚੀ ਨਾ ਹੱਥ ਲਾਈਂ ਮੁੰਡਿਆ, ਵੇ ਮੈਂ ਡਾਂਗ ਦੀ ਬੱਚੀ ਨਾਗ ਦੀ ਬੱਚੀ ਨਾ ਹੱਥ ਲਾਈਂ ਮੁੰਡਿਆ।
ਨਾਗ ਦੀ ਨਾ ਨਾਗ ਦੀ।
ਹੱਸ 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 ਮੇਰੇ ਦਿਲ ਵਿੱਚ ਵਸ, ਹੱਸ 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 ਮੇਰੇ ਦਿਲ ਵਿੱਚ ਵਸ, ਪਿਆਰ ਵਾਲੀ ਬੀਨ ਮੈਂ ਵਜਾਊਂ ਕੁੜੀਏ ਨੀ ਤੈਨੂੰ ਕੀਲ ਕੇ ਪਟਾਰੀ ਵਿੱਚ, ਤੈਨੂੰ ਕੀਲ ਕੇ ਪਟਾਰੀ ਵਿੱਚ ਪਾਉਂ ਕੁੜੀਏ ਨੀ ਤੈਨੂੰ ਕੀਲ ਕੇ ਪਟਾਰੀ ਵਿੱਚ ਪਾਉਂ ਕੁੜੀਏ।
ਸੰਡੇ ਕੇ ਮੰਡੇ ਨੂੰ ਰੋਜ਼ ਹੂੰ ਦਾਦੀ ਨੂੰ ਬੁਲਾ ਆਪਣੇ ਬੁਲਾਈ। ਇੱਕ ਮੰਗਾ ਨਹੀਂ, ਉਹ ਤਾਂ ਸਟੱਡੀ ਕਰਦਾ ਮੁੰਡਾ, ਮੁੰਡਾ ਸਟੱਡੀ ਕਰਦਾ।
ਨਾ ਆ ਜਾਣਾ, ਖੜ ਜਾਓ।
ਆ ਜਾ, ਆ ਆਪਾਂ ਖੇਡਣਾ।
ਕੀ ਭੇਜਿਆ
ਸਟੱਡੀ ਕਰ ਰਹੇ ਆ, ਉਹ ਗਾਣੇ ਗਾ ਰਹੇ ਆ।
ਹੈ?
ਆ ਜਾ।
ਲਿਖ ਕੇ ਭੇਜਿਆ ਜਸਵਿੰਦਰ ਨੇ, ਨਾਈਸ ਪੁੱਤਰ ਜੀ। ਇਹ
ਤੇ ਗਾਣੇ ਗਾ ਰਹੇ ਆ,
ਫਸਟ ਵਾਲਾ ਕਿ ਸੈਕਿੰਡ
ਕੁਲਦੀਪ ਨੇ ਲਿਖਿਆ।
ਪੜ੍ਹਾਈ ਕਿਹੜਾ ਕਰ ਰਹੇ ਆ?
ਵਾਲਾ?
ਸੈਕਿੰਡ ਵਾਲਾ। ਕਿਆ ਬੋਲ ਕਿਆ ਕਿਆ ਜੀ, ਲਾਈਕ ਕਰੋ।
ਬੈਠ।
ਲਾਈਕ ਕਰੋ ਸਾਰੇ ਜੀ, ਨਾਲ ਕਮੈਂਟ ਕਰੋ, ਨਾਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਸ਼ੇਅਰ ਵੀ।
ਏਕਮ ਆ ਜਾਣਾ। ਏਕਮ ਆ ਜਾ।
ਖੜ ਜਾਓ, ਬਾਅਦ ਚ ਆਉਂਦਾ,
ਆ ਜਾ।
ਹੁਣੇ ਆਵਾਜ਼ ਨਹੀਂ ਆਣਾ।
ਬਾਅਦ ਚ ਆਉਂਗਾ ਬਾਈ।
ਅਸੀਂ ਗੇਮ ਸ਼ੁਰੂ ਕਰਨ ਲੱਗੇ, ਜਦੋਂ ਅਸੀਂ ਗੇਮ ਸ਼ੁਰੂ ਕਰ ਲਈ, ਉਦੋਂ ਨਹੀਂ ਅਸੀਂ ਤੈਨੂੰ ਆਉਣ ਦੇਣਾ।
ਉਹ ਲਾਈਵ ਹੋਏ, ਲਾਈਵ ਹੋਏ, ਬਾਅਦ ਚ ਆਉਂਗਾ, ਤੁਸੀਂ ਜਾਓ, ਨਿਕਲੋ ਉਹਦੇ ਤੱਕ,
ਫੇਰ ਆਈ ਨਾ, ਫੇਰ ਆਈ ਨਾ,
ਫਿਰ ਆਉਂਗਾ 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 ਬਾਅਦ ਚ
ਬੋਲ।
ਆਈ ਨਾ, ਆਈ ਨਾ।
ਆਉਂਗਾ ਯਾਰ, ਤੁਸੀਂ ਆਪਣਾ ਖੇਡੋ ਤਦ ਤੱਕ।
ਹੁਣੇ ਆ ਜਾ, ਬਾਹਰ ਆਈ।
ਓ ਯਾਰ, ਡੈਡੀ ਨਹੀਂ ਭੇਜ ਰਿਹਾ, ਲਾਈਵ ਚੱਲ ਰਿਹਾ ਜੇ, ਲਾਈਵ 'ਚ ਕਿਵੇਂ ਆ ਜਾ?
ਕਿਆ ਮੈਂ ਗੱਲਾਂ ਬਾਤਾਂ ਕਰਨੀਆਂ ਨੇ।
ਮੈਂ ਗੱਲਾਂ ਬਾਤਾਂ ਕਰਨੀਆਂ ਨੇ।
ਤਿੰਨ ਜਣੇ ਬੋਲ ਰਹੇ। ਕਿਹਾ ਜੀ ਲਾਈਕ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ।
ਕਰਤਾ ਕਰਤਾ। ਆ ਦੇਖੋ ਸਟਾਰ।
ਕਿਹਨੇ ਬਣਾਇਆ ਇਹ?
ਇਹ ਗੁਰਸਿਫਤ ਨੇ, ਉਹਨੂੰ ਆਉਂਦਾ ਸੀ, ਮੈਨੂੰ ਤਾਂ ਆਉਂਦਾ। ਚਾਚੀ ਸੁਣ ਲੈਣੇ। ਇੱਕ ਮਿੰਟ, ਮੇਰੇ ਪਿੱਛੇ ਇੱਕ ਚੀਜ਼ ਪਈ ਹੈ। ਟੈਡੀ ਤੇ ਮੜਾ
ਨਹੀਂ, ਪਿਆਰਾ ਨੇ ਸਰਾਣਾ ਲਾਇਆ ਟੈਡੀ ਬੀਅਰ ਦਾ।
ਟੈਡੀ ਟੈਡੀ ਬੀਅਰ ਵਿਚਾਰਾ ਦੱਬ ਗਿਆ।
ਖੜ ਜਾ ਇੱਕ ਮਿੰਟ। ਕੀ ਹੋ ਗਿਆ ਹੈ?
ਦਸ ਜਾਣੇ ਜੁੜ ਚੁੱਕੇ ਨੇ ਜੀ ਆਪਣੇ ਨਾਲ ਤੇ ਲਾਈਕ ਨਹੀਂ ਕਿਸੇ ਨੇ ਕੀਤਾ ਅਜੇ।
ਭਾਈ?
ਲਾਈਕ ਕਰੋ ਜੀ ਪਲੀਜ਼।
ਲਾਈਕ ਕਰੋ ਜੀ। ਆ ਮੇਰਾ ਭਰਾ ਵੱਡਾ ਰਮਾਨਦੀਪ, ਮੇਰਾ ਵੱਡਾ ਭਰਾ ਆਇਆ। ਗਿੱਲ।
ਸਾਰਾ ਮੈਂ ਤੂੰ ਸੁਣਾ ਗਾਣਾ।
ਉਹਨਾਂ ਨੇ ਗਾਣਾ
ਕਿਉਂ?
ਚੱਲ ਕੋਈ ਪੋਇਮ ਹੀ ਸੁਣਾ ਦੇ, ਕਵਿਤਾ ਕਵਿਤਾ ਸੁਣਾ। ਮੈਂ ਸੁਣਾ, ਮੈਂ ਇੱਕ ਅੱਧਾ ਜਾਂਦਾ ਡੈਡੀ, ਇੱਕ ਹੋਰ।
ਸੁਣਾ।
नन्हे से ਖੜ ਜਾ, ਅੱਗੇ ਆਂਦਾ।
ਇੱਧਰ ਕੇ ਬੈ।
नन्हे से कदम लेकर जब आए पहली बार, नन्हे से कदम लेकर जब आए पहली बार, थामी हमारी उंगली उस टीचर को हमारा प्यार। हमारा गुरु ब्रह्मा गुरु विष्णु गुरुदेव महेश्वरा, गुरु साक्षात परम ब्रह्मा बस्ती तू देवनाथ। ਇਹ ਮੈਨੂੰ ਇੰਨਾ ਹੀ ਆਉਂਦਾ, ਪਰ ਇੱਕ ਹੋਰ ਹੈ ਮੇਰੇ ਕਵਿਤਾ ਹੈ, ਉਹ ਸੁਣਾ।
ਸੁਣਾ ਦੇ।
ना जाने कितने वीरों ने अपनी जान गंवाई थी, तब जाकर मेरे भारत ने सही आज़ादी पाई थी। ये धरती भी हमारी थी, ये आकाश भी हमारा था, पर अंग्रेजों के शासन में कुछ भी ना हमारा था। पर अंग्रेज यहाँ आए थे, उसमें कमी हमारी थी, क्योंकि कुछ अपनों ने ही की हमसे गद्दारी थी। मंगल भगत लक्ष्मी आजाद सबने लड़ी लगाई थी, तब जाकर मेरे भा लड़ी लड़ाई थी, तब जाकर मेरे भारत ने सही आज़ादी पाई थी।
ਲੜੀ ਲੜਾਈ ਥੀ।
जय हिंद, धन्यवाद।
ਕਿੱਦਾਂ ਲੱਗੀ ਜੀ ਏਕਮ ਦੀ ਪੋਇਮ ਸਾਨੂੰ?
ਆ ਕਵਿਤਾ।
ਕਵਿਤਾ ਦੀ ਤੇ ਕਵਿਤਾ ਪੋਇਮ ਹੀ ਹੁੰਦੀ ਹੈ।
ਹਾਂ। ਮੈਂ ਸਾਚਾ ਹੋਈ ਮੇਰੇ
ਹੂੰ।
ਇਧਰ ਆ ਜਾ।
ਆਂਦਾ। ਚਲ ਮੈਂ ਤਾਂ ਚੱਲਿਆ।
ਚਲੋ ਜੋ
ਤੂੰ ਵੀ ਜਾਣਾ ਘਰੋਂ?
ਜਾਣਾ।
ਦੋ ਚੱਲ ਚਲੋ।
ਆ ਗਿਆ, ਖੜ ਜਾਓ, ਆ ਗਿਆ ਮੈਂ ਵੀ। ਓਏ
ਤੰਗ ਆਈ
ਕੌਣ?
ਦੀਦੀ।
ਕੋਈ ਉਹ ਯਾਰ ਕੰਜੂਸ ਬੰਦਾ। ਨਹੀਂ, ਉਹ ਟਮਾਟਰ ਹੈ। ਪਾਪਾ ਚੱਲੇ ਗੱਡੀ ਕੋਲ।
ਤਾਂ ਕਿਸ਼ਮਿਸ਼ ਵੀ ਨਹੀਂ ਪਤਾ।
ਮੈਨੂੰ ਪਤਾ ਹੈ। ਉਹ ਮੈਂ ਤੂੰ ਮੈਨੂੰ ਸਿਖਾਈ।
ਹਾਂ, ਤੇ ਮੈਂ ਤੈਨੂੰ ਦੁਪਹਿਰ ਨੂੰ ਸੀ, ਉਹ ਕਿਸ਼ਮਿਸ਼ ਹੁੰਦੀ ਆ।
ਦੱਸ ਹੁਣ।